ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ,
ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੰਦਾਬਾਦ, ਜਿੰਦਾਬਾਦ, ਮੈਡਮ ਅਰੁਣਾ ਚੌਧਰੀ ਜਿੰਦਾਬਾਦ, ਬਾਊ ਅਸ਼ੋਕ ਜੀ
ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਮੈਡਮ ਅਰੁਣਾ ਚੌਧਰੀ ਜਿੰਦਾਬਾਦ, ਅਸ਼ੋਕ ਕੁਮਾਰ ਜੀ।
ਵਿਧਾਨ ਸਭਾ ਹਲਕਾ ਦੀਨਾਨਗਰ ਦੇ ਵੱਖ-ਵੱਖ ਪਿੰਡਾਂ ਚੋਂ ਆਪ ਪਾਰਟੀ ਅਤੇ ਅਕਾਲੀ ਦਲ ਦੇ ਦਰਜਨਾਂ ਪਰਿਵਾਰਾਂ ਨੇ ਫੜਿਆ ਕਾਂਗਰਸ ਪਾਰਟੀ ਦਾ ਪੱਲਾ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪੈਂਦੇ ਪਿੰਡ ਬਸਤੀ ਵਿਕਾਸ ਨਗਰ ਅਤੇ ਪਿੰਡ ਗੰਜੀ ਤੋਂ ਆਪ ਪਾਰਟੀ ਅਤੇ ਅਕਾਲੀ ਦਲ ਦੇ ਦਰਜਨਾਂ ਪਰਿਵਾਰਾਂ ਨੇ ਅੱਜ ਵਿਧਾਇਕਾ ਅਰੁਣਾ ਚੌਧਰੀ ਦੀ ਰਿਹਾਇਸ਼ ਤੇ ਕਾਂਗਰਸ ਪਾਰਟੀ ਦਾ ਪੱਲਾ ਫੜ ਲਿਆ। ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੂੰ ਸੀਨੀਅਰ ਨੇਤਾ ਅਸ਼ੋਕ ਚੌਧਰੀ ਨੇ ਹਾਰ ਪਾ ਕੇ ਸਨਮਾਨਿਤ ਕੀਤਾ ਅਤੇ ਪਾਰਟੀ 'ਚ ਬਣਦਾ ਮਾਨ ਸਨਮਾਨ ਦੇਣ ਦੀ ਗੱਲ ਵੀ ਕਹੀ। ਉਧਰ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੇ ਕਿਹਾ ਕਿ ਅਸੀਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਤੰਗ ਆ ਕੇ ਅੱਜ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਏ ਹਾਂ ਅਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਰਾਤ ਦਿਨ ਮਿਹਨਤ ਕਰਾਂਗੇ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਮੈਡਮ ਅਰੁਣਾ ਚੌਧਰੀ ਜਿੰਦਾਬਾਦ, ਮੈਡਮ ਅਰੁਣਾ ਚੌਧਰੀ ਜਿੰਦਾਬਾਦ, ਬਾਊ ਅਸ਼ੋਕ ਚੌਧਰੀ ਜਿੰਦਾਬਾਦ, ਬਾਊ ਅਸ਼ੋਕ ਚੌਧਰੀ।
ਅ, ਦੇਖੋ, ਪੰਚਾਇਤਾਂ ਦੇ ਇਲੈਕਸ਼ਨ ਸ਼ੁਰੂ ਹੈ, ਅੱਜ ਸਕਰੂਟਨੀ ਹੈ ਤੇ ਪਰਸੋਂ ਵਿਡਰਾਲ ਹੈ। ਲੋਕਾਂ ਦੇ ਵਿੱਚ ਇਸ ਇਲੈਕਸ਼ਨ ਦੇ ਬਾਰੇ ਉਤਸ਼ਾਹ ਬਹੁਤ ਹੈ, ਚਾਹੇ ਗਵਰਨਮੈਂਟ ਨੇ ਬੜਾ ਅ, ਜਲਦੀ ਦੇ ਵਿੱਚ, ਹਫਰਾ ਦਫਰੀ ਦੇ ਵਿੱਚ, ਕਿਉਂਕਿ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਸੀ ਹੋਈ ਦੀ, ਉੱਥੇ ਰਿਪਲਾਈ ਦੇਣ ਦੇ ਬਾਅਦ ਟਾਈਮ ਬਾਉਂਡ ਹੋ ਗਿਆ ਤੇ ਉਹਨਾਂ ਇਮੀਡੀਏਟਲੀ ਇਹ ਡਿਕਲੇਅਰ ਕਰਤੇ, ਪਰ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੈ। ਅੱਜ ਜਿਹੜੀ ਹੈ ਤੀਹ ਮਹੀਨਿਆਂ ਦੀ ਕਾਰਕਰਦਗੀ ਆਮ ਪਾਰਟੀ ਦੀ ਦੇਖ ਕੇ ਲੋਕਾਂ ਨੇ ਮੂੰਹ ਮੋੜਿਆ ਔਰ ਕਾਂਗਰਸ ਵਾਲੇ ਪਾਸੇ ਨੂੰ ਫਿਰ ਝੁ- ਝੁਕਾਅ ਕੀਤਾ। ਇਹ ਜਿਹੜੇ ਬਦਲਾਅ ਦੇ ਨਾਂ ਤੇ ਆਏ ਸੀ, ਜਿਹੜੀ ਸਰਕਾਰ ਬਣੀ ਸੀ, ਬਦਲਾਅ ਤੇ ਕੋਈ ਆਇਆ ਨਹੀਂ, ਬਲਕਿ ਅੱਗੇ ਨਾਲੋਂ ਵਰਸਟ ਪੋਜੀਸ਼ਨ ਹੋਈ ਹੈ। ਜਿਹੜੇ ਮਰਜ਼ੀ ਫਰੰਟ ਤੇ ਦੇਖ ਲਓ, ਨਸ਼ਾ ਦੇਖ ਲਓ, ਟਰਾਂਸਪੋਰਟ ਮਾਫੀਆ, ਮਾਈਨਿੰਗ ਮਾਫੀਆ ਔਰ ਜਿਹੜੀ ਅ, ਆਪਣਾ ਲਾਅ ਐਂਡ ਆਰਡਰ the situation, ਖਾਸ ਤੌਰ ਤੇ ਲੋਕ ਆਪਣੇ ਆਪ ਨੂੰ ਅੱਜ ਜਿਹੜੇ ਨਾ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਜਿਸ ਕਰਕੇ ਜਿਹੜੀ ਆ ਲੋਕਾਂ ਨੇ ਫੇਰ ਝੁਕਾਅ ਕੀਤਾ ਵੀ ਚਲੋ ਕਾਂਗਰਸ ਜਿਹੜੀ ਆ ਉਹ ਫੇਰ ਵੀ ਉਹਨਾਂ ਨੇ ਕੰਟਰੋਲ ਕੀਤਾ ਦਾ ਸੀ।
ਸੋ ਇਹ ਪਿੰਡ ਬਸਤੀ ਵਿਕਾਸ ਨਗਰ ਤੋਂ ਇਹ ਜਿੰਨੇ ਵੀ ਆਏ ਨੇ, ਇਹ ਬਿਮਲਾ ਮੈਡਮ ਬਿਮਲਾ ਜਿਹੜੀ ਸਾਡੀ ਸਾਬਕਾ ਸਰਪੰਚ ਹੈ, ਜਿਹੜੀ ਹੁਣੇ ਹੁਣੇ ਟਰਮ ਐਕਸਪਾਇਰ ਹੋਈ ਹੈ, ਉਹਦੇ 'ਚ ਇਹ ਸਰਪੰਚ ਸਨ। ਇਹਨਾਂ ਦੀ ਸਦਾਰਤ ਦੇ ਵਿੱਚ ਔਰ ਮਿਸਟਰ ਇਹਨਾਂ ਦੇ ਹਸਬੈਂਡ ਰਮੇਸ਼ ਜੀ, ਉਹਨਾਂ ਦੀ ਸਦਾਰਤ ਦੇ ਵਿੱਚ ਸਾਰੇ ਬੰਦਿਆਂ ਨੇ ਫੈਸਲਾ ਕੀਤਾ, ਪਿੰਡ ਵਾਲਿਆਂ ਨੇ, ਕਿ ਅਸੀਂ ਪਿਛਲੀ ਵਾਰੀ ਤੋਂ ਦਸ ਸਾਲ ਤੋਂ ਆਮ ਪਾਰਟੀ ਦੀ ਮਦਦ ਕਰ ਰਹੇ ਸੀ, ਉਹ ਕਹਿੰਦੇ ਵੀ ਅਸੀਂ ਸੈਟੀਸਫਾਈਡ ਨਹੀਂ ਆ, ਇਸ ਕਰਕੇ ਅਸੀਂ ਕਾਂਗਰਸ ਪਾਰਟੀ ਜੁਆਇਨ ਕਰਨਾ ਚਾਹੁੰਦੇ ਹਾਂ। ਤੇ ਅੱਜ ਤੁਸੀਂ ਦੇਖਦੇ ਪਏ ਹੋ ਵੀ ਸਾਡੇ ਆਪਣੇ ਘਰ, ਇਹ ਵੀ ਨਹੀਂ ਗੱਲ ਵੀ ਅਸੀਂ ਜਾ ਕੇ ਕਿਸੇ ਨੂੰ ਕਿਹਾ ਤੇ ਤਾਂ ਇਹਨਾਂ ਆਪਣੇ ਆਪ ਮਨ ਬਦਲਿਆ ਤੇ ਇਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਇਸੇ ਤਰ੍ਹਾਂ ਗੰਜੀ ਪਿੰਡ, ਉੱਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਬੰਦੇ ਸੀ, ਜਿਹੜੇ ਉੱਥੇ ਵੋਟਰ ਸਪੋਰਟਰ ਸੀ, ਉਹ ਸਰਦਾਰ ਪਿਆਰਾ ਸਿੰਘ ਜਿਹੜਾ ਸਾਡਾ ਸਰਪੰਚ, ਜਿਹਦੀ ਹੁਣੇ ਟਰਮ ਖਤਮ ਹੋਈ ਹੈ, ਉਹਦੀ ਸਦਾਰਤ ਦੇ ਵਿੱਚ, ਉਹਦੀ ਰਹਿਨੁਮਾਈ ਥੱਲੇ ਲਗਭਗ ਸਾਰਾ ਅਕਾਲੀ ਦਲ ਜਿਹੜਾ ਉੱਥੋਂ ਉਸ ਪਿੰਡ ਦਾ, ਉਹ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਆ। ਔਰ ਇਹੀ ਮੇਨ ਉਹਨਾਂ ਦਾ ਵੀ ਇਹੀ ਹੈ ਕਿ ਉਹ ਸੈਟੀਸਫਾਈਡ ਨਹੀਂ ਹੈ ਮੌਜੂਦਾ ਸਰਕਾਰ ਤੋਂ, ਭਈ ਜੋ ਮੌਜੂਦਾ ਸਰਕਾਰ ਤੇ ਆਸਾਂ ਉਮੀਦਾਂ ਸੀ ਉਸ ਤੇ ਪੂਰੀ ਨਹੀਂ ਉਤਰੀ, ਇਸ ਕਰਕੇ ਉਹ ਵੀ ਆਪਣੇ ਆਪ ਆਏ ਨੇ ਔਰ ਉਹਨਾਂ ਨੇ ਅੱਜ ਸਰੋਪੇ ਪਾ ਕੇ ਸਾਡੀ ਕਾਂਗਰਸ ਪਾਰਟੀ ਜੁਆਇਨ ਕੀਤੀ।
ਕਿਹੜੀ ਪਾਰਟੀ ਨੂੰ ਛੱਡ ਕੇ ਆਏ ਤੇ ਕਿਹੜੀ ਪਾਰਟੀ ਸ਼ਾਮਲ ਹੈ?
ਮੈਂ ਆਮ ਪਾਰਟੀ ਨੂੰ ਛੱਡ ਕੇ ਆਇਆ। ਪ੍ਰੇਮ ਮਸੀਹ ਬਸਤੀ ਵਿਕਾਸ ਨਗਰ ਤੋਂ ਪੰਦਰਾਂ ਸਾਲ ਸੇਵਾ ਕੀਤੀ ਆਮ ਪਾਰਟੀ ਦੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਪਾਰਟੀ ਬਾਰੇ?
ਸਾਨੂੰ ਗਰੀਬਾਂ ਨੂੰ ਨਹੀਂ ਪੁੱਛਿਆ, ਵਰਕਰਾਂ ਨੂੰ ਨਹੀਂ ਪੁੱਛਿਆ। ਮੇਰੇ ਨਾਲ ਪੰਜ ਸੌ ਬੰਦਾ ਆ ਹਲਕੇ ਦਾ, ਜਿਨ੍ਹਾਂ ਦੀ ਮੈਂ ਵੋਟਾਂ ਪਾਈਆਂ ਸੀ।
ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਪ੍ਰੇਮ ਮਸੀਹ, ਬਸਤੀ ਵਿਕਾਸ ਨਗਰ।
ਹੁਣ ਅੱਜ ਕਿਹੜੀ ਪਾਰਟੀ ਸ਼ਾਮਲ ਹੈ?
ਅੱਜ ਕਾਂਗਰਸ ਨੂੰ। ਅੱਜ ਸਰਪੰਚ ਵੀ ਇਹਨਾਂ ਨੂੰ ਘਰ ਸੱਦ ਕੇ ਖਿਲਾਰਿਆ ਆਪ।
ਠੀਕ ਹਾਂ, ਔਰ ਕਿਹੜੀ ਪਾਰਟੀ ਛੱਡ ਕੇ ਤੇ ਕਿਹੜੀ ਪਾਰਟੀ ਸ਼ਾਮਲ ਹੋ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪਿੰਡ ਗੰਜੀ ਤੋਂ ਤਰਸੇਮ ਸਿੰਘ ਬੋਲ ਰਿਹਾ ਜੀ। ਮੈਂ ਪੱਕਾ ਅਕਾਲੀ ਦਲ ਸੀਗਾ ਜੀ। ਅੱਜ ਤੱਕ ਕੋਈ ਮਤਲਬ ਸਾਨੂੰ ਸਹਾਇਤਾ ਨਹੀਂ ਮਿਲੀ ਤੇ ਅੱਜ ਮੈਂ ਮਤਲਬ ਪਾਰਟੀ ਨੂੰ ਤਿਆਗ ਕੇ ਤੇ ਕਾਂਗਰਸ ਪਾਰਟੀ ਸ਼ਾਮਲ ਹੋ ਗਿਆ। ਤੇ ਦੁਖੀ ਜਿਹੜਾ ਆ ਉਹ ਮਤਲਬ ਵੀ ਆਪ ਤੋਂ ਦੁਖੀ ਬਹੁਤ ਜ਼ਿਆਦਾ, ਇਸ ਕਰਕੇ ਵੀ ਉਹਨਾਂ ਨੇ ਢਾਈ ਸਾਲਾਂ ਵਿੱਚ ਕੋਈ ਕੰਮ ਨਹੀਂ ਕੀਤਾ। ਗੁੰਡਾਗਰਦੀ ਤੇ ਪ੍ਰਸ਼ਾਸਨ ਵੀ ਉਹਨਾਂ ਨੇ ਆਪਣੇ ਹੱਥ 'ਚ ਲੈ ਲਿਆ ਸਾਰਾ, ਤੇ ਕੋਈ ਪੁੱਛਗਿੱਛ ਨਹੀਂ। ਪਿੰਡਾਂ ਵਿੱਚ ਚੋਰੀਆਂ, ਦੁਕਾਨਾਂ ਭੱਜਦੀਆਂ, ਗੁਰਦੁਆਰਿਆਂ 'ਚ ਚੋਰੀਆਂ ਹੁੰਦੀਆਂ। ਜੇ ਕੋਈ ਬੰਦਾ ਫੜਿਆ ਤੇ ਉਹਨਾਂ ਨੇ ਮਤਲਬ ਵੀ ਨਹੀਂ ਕੋਈ ਕਾਮਯਾਬੀ ਹੋਣ ਤੀ, ਤੇ ਇਸ ਕਰਕੇ ਜਿਹੜਾ ਕਿ ਉਹ ਆਪਣੇ ਹੱਥ 'ਚ ਸਾਰਾ ਕੰਟਰੋਲ ਲੈ ਲਿਆ ਭਗਵੰਤ ਮਾਨ ਨੇ। ਅਸੀਂ ਉਹ ਤੋਂ ਬਹੁਤ ਦੁਖੀ ਹਾਂ ਇਸ ਕਰਕੇ, ਕਿਉਂਕਿ ਕਾਂਗਰਸ ਦੇ ਜਿਹੜੀ ਜੋ ਗ੍ਰਾਂਟਾਂ ਦਿੱਤੀਆਂ ਸੀ ਪਹਿਲੇ ਸਾਡੇ ਪਿੰਡ ਨੂੰ, ਉਹ ਵੀ ਉਹਨਾਂ ਨੇ ਆਪਣੇ ਮੈਂ ਹਿੱਸੇ ਆਣ ਕੇ ਤੇ ਜੰਜ ਘਰ ਤੇ ਲਾ ਕੇ ਤੇ ਕਹਿ ਤਾ ਵੀ ਇਹ ਗ੍ਰਾਂਟਾਂ ਅਸੀਂ ਲਾ ਰਹੇ ਹਾਂ। ਤੇ ਗ੍ਰਾਂਟਾਂ ਜਿਹੜੀਆਂ ਸੀ ਉਹ ਮਤਲਬ ਵੀ ਸਾਡੇ ਮਤਲਬ ਵੀ ਜਿਹੜੇ ਬਾਊ ਜੀ ਸੀ ਅਸ਼ੋਕ ਜੀ, ਇਹਨਾਂ ਨੇ ਦਿੱਤੀਆਂ ਹੋਈਆਂ ਸੀ, ਤੇ ਉਹ ਗ੍ਰਾਂਟਾਂ ਉਹਨਾਂ ਲਾ ਕੇ ਉੱਥੇ ਤੇ ਸਾਰੇ ਪਿੰਡ ਦੇ ਵਿੱਚ ਕਹਿ ਰਹੇ ਆ ਵੀ ਇਹ ਗ੍ਰਾਂਟਾਂ ਜਿਹੜੀਆਂ ਨੇ ਭਗਵੰਤ ਮਾਨ ਵੱਲੋਂ ਆਪ ਵੱਲੋਂ ਆਈਆਂ ਨੇ।
ਕਿੰਨੇ ਕੁ ਪਰਿਵਾਰ ਤੁਹਾਡਾ ਅੱਜ ਸ਼ਾਮਲ ਹੋਏ ਜੀ?
ਮੇਰੇ ਨਾਲ ਜੀ ਇਹ ਘੱਟ ਤੋਂ ਘੱਟ ਪੱਚੀ ਪਰਿਵਾਰ ਹੋਣਗੇ ਇੱਥੇ ਇਸ ਵੇਲੇ।
ਠੀਕ ਹੈ ਜੀ। ਹਾਂਜੀ, ਦੱਸੋ ਭਾਜੀ, ਕਿਹੜਾ ਪਿੰਡ ਹੈ, ਕਿਹੜੀ ਪਾਰਟੀ ਨੂੰ ਛੱਡ ਕੇ ਤੁਸੀਂ ਅੱਜ ਆਏ ਹੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਗੰਜੀ ਤੋਂ ਜੀ ਅਕਾਲੀ ਦਲ ਛੱਡ ਕੇ ਅ, ਕਾਂਗਰਸ ਵਿੱਚ ਜੁਆਇਨ ਹੋਏ ਆ ਜੀ ਤੇ ਆਪ ਤੋਂ ਦੁਖੀ ਹਾਂ। ਬਾਕੀ ਤੁਹਾਨੂੰ ਸਾਡੇ ਚਾਚਾ ਜੀ ਨੇ ਸਾਰਾ ਕੁਝ ਦੱਸ ਦਿੱਤਾ ਹੈਗਾ ਤੇ ਬ ਬਾਊ ਸੋਹ ਜੀ ਦੇ ਸਾਨੂੰ ਕੰਮ ਵਧੀਆ ਲੱਗੇ ਨੇ ਤੇ ਇਸ ਕਰਕੇ ਅਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ ਆ ਤੇ।